ਸ਼ਹਿਰ ਸਿਰਫ ਉੱਚੀਆਂ ਬਿਲਡਿੰਗਾਂ, ਚੌੜੀਆਂ ਸੜਕਾਂ ਤੇ ਟ੍ਰੈਫਿਕ ਦਾ ਇਕੱਠ ਨਹੀਂ ਹੁੰਦਾ, ਬਲਕਿ ਸ਼ਹਿਰ ਹੁੰਦਾ ਹੈ ਉਹਨਾਂ ਛੋਟੀ ਗਲੀਆਂ ਦਾ ਤਾਣਾ ਬਾਣਾ, ਜਿੱਥੋਂ ਦੀ ਲੋਕੀ, ਉੱਥੇ ਦੇ ਆਮ ਲੋਕ, ਉੱਥੇ ਦੇ ਲੋਕਲ ਬੰਦੇ ਰਾਹ ਲੱਭ ਕੇ ਲੰਘਦੇ ਨੇ। ਤੇ ਲੁਧਿਆਣੇ ਦੇ ਵਿੱਚ ਵੀ ਚੌੜੀਆਂ ਸੜਕਾਂ ਅਤੇ ਉੱਚੀਆਂ ਬਿਲਡਿੰਗਾਂ ਨਾਲੋਂ ਵੱਧ, ਯਾਨੀ ਕਿ 90% ਛੋਟੀਆਂ ਗਲੀਆਂ ਹੀ ਲੁਧਿਆਣੇ ਦੇ ਟੂ ਵੀਲਰਸ ਤੇ ਜਾਂਦੇ ਜਾਂ ਗੱਡੀਆਂ ਤੇ ਜਾਂਦੇ ਲੋਕਾਂ ਲਈ ਸਹਾਇਕ ਹੁੰਦੀਆਂ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਇਹ ਜਿਹੜਾ ਰਾਹ ਹੈ, ਤੁਹਾਨੂੰ ਦਿਖਾ ਰਹੇ ਹਾਂ, ਮਿੱਡਾ ਚੌਕ ਤੋਂ ਫਾਟਕ ਕ੍ਰਾਸ ਕਰਦੇ ਹਰਨਾਮ ਨਗਰ ਐਂਟਰ ਕਰਦੇ ਹੋਏ ਇਹ ਜਿਹੜੀ ਗਲੀ ਹੈ, ਹੁਣ ਤਾਂ ਭਾਵੇਂ ਕਮਰਸ਼ੀਅਲ ਹੋ ਚੁੱਕੀ ਹੈ, ਲੇਕਿਨ ਇਹ ਮਾਡਲ ਟਾਊਨ ਦੀ ਬੈਕ ਸਾਈਡ ਦੇ ਵਿੱਚ ਦੀ ਲੰਘਦੀ ਹੈ, ਕਨੈਕਟ ਕਰਦੀ ਹੈ ਮਾਡਲ ਟਾਊਨ ਨੂੰ ਜਵਾਹਰ ਕੈਂਪ ਦੇ ਨਾਲ। ਮਿੱਡਾ ਚੌਕ ਹੁੰਦੇ ਹੋਏ ਕਾਫੀ ਏਰੀਆਜ਼, ਜਿੱਦਾਂ ਕਿ ਸ਼ਾਸਤਰੀ ਨਗਰ, BCM road, Ishmeet ਚੌਕ, ਮਾਡਲ ਟਾਊਨ, ਸ਼ਾਸਤਰੀ ਨਗਰ ਮਾਰਕੀਟ, ਹੋਰ ਵੀ ਕਾਫੀ ਇਲਾਕੇ ਇੱਥੋਂ ਕਨੈਕਟ ਹੁੰਦੇ ਨੇ। ਸੋ ਇੱਥੋਂ ਜਿਹੜੇ ਲੋਕੀ ਲੰਘਦੇ ਨੇ ਸਕੂਟਰਾਂ ਦੇ ਵਿੱਚ, ਗੱਡੀਆਂ ਦੇ ਵਿੱਚ, ਇਹ ਰਾਹ ਉਹਨਾਂ ਲਈ ਉਹਨਾਂ ਚੌੜੀਆਂ ਸੜਕਾਂ ਤੋਂ ਵੀ ਜ਼ਿਆਦਾ ਮਹੱਤਵਪੂਰਨ ਹੈ ਜਿੱਥੋਂ ਦੀ ਲੁਧਿਆਣਾ ਪਛਾਣਿਆ ਜਾਂਦਾ ਹੈ। ਲੇਕਿਨ ਲੁਧਿਆਣਾ ਇੱਥੋਂ ਲੰਘਦਾ ਹੈ, ਇੱਥੇ ਰਹਿੰਦਾ ਹੈ ਤੇ ਇਹ ਜਿਹੜਾ ਰੂਟ ਹੈ ਕਾਫੀ ਜ਼ਿਆਦਾ ਵਰਤੋਂ ਦੇ ਵਿੱਚ ਆਉਂਦਾ ਹੈ, ਕਿਉਂਕਿ ਵੱਡੀਆਂ ਸੜਕਾਂ ਤੇ ਕਈ ਵਾਰੀ ਜਾਮ ਲੱਗੇ ਹੁੰਦੇ ਨੇ। ਹਾਲਾਂਕਿ ਜਾਮ ਇੱਥੇ ਵੀ ਲੱਗਦੇ ਨੇ, ਪਰ ਲੋਕੀ ਇੱਥੋਂ ਦੀ ਲੰਘਦੇ ਨੇ ਤੇ ਇੱਥੋਂ ਦੀਆਂ ਕਾਫੀ ਲੋਕਾਂ ਦੀਆਂ ਯਾਦਾਂ ਵੀ ਜ਼ਰੂਰ ਹੋਣਗੀਆਂ, ਕਿਉਂਕਿ ਸਕੂਟਰਾਂ ਤੇ, ਸਾਈਕਲਾਂ ਤੇ, ਗੱਡੀਆਂ ਤੇ ਕਾਫੀ ਵਰ੍ਹਿਆਂ ਤੋਂ ਲੋਕੀ ਇੱਦਾਂ ਦੀਆਂ ਹੀ ਗਲੀਆਂ ਦਾ ਇਸਤੇਮਾਲ, ਇਹਨਾਂ ਦੀ ਵਰਤੋਂ ਕਰਦੇ ਆ ਰਹੇ ਨੇ, ਇੱਥੋਂ ਤੁਰਦੇ ਆ ਰਹੇ ਨੇ। ਤੇ ਇਹ ਸ਼ਾਸਤਰੀ ਨਗਰ ਦੀ ਬੈਕ ਸਾਈਡ ਤੇ ਜਿਹੜੀ ਗਲੀ ਹੈ, ਇਹ ਇਕੱਲੀ ਆਪ ਦਾ ਨਹੀਂ ਬਲਕਿ ਉਹਨਾਂ ਸਾਰੀਆਂ ਗਲੀਆਂ ਦਾ ਪ੍ਰਤੀਕ ਹੈ ਜਿਹੜੀਆਂ ਇੱਕ ਸ਼ਹਿਰ ਨੂੰ ਸ਼ਹਿਰ ਬਣਾਉਂਦੀਆਂ ਨੇ, ਉਹਨਾਂ ਵੱਡੀਆਂ ਚੌੜੀਆਂ ਹਾਈਵੇਜ਼ ਦੇ ਉੱਪਰ ਟ੍ਰੈਫਿਕ ਨੂੰ ਲਿਆਉਂਦੀਆਂ ਨੇ। ਸੋ ਇਹਨਾਂ ਨੂੰ ਲੋਕੀ ਭੁੱਲੇ ਬੈਠੇ ਨੇ, ਇਹਨਾਂ ਨੂੰ ਯਾਦ ਨਹੀਂ ਕਰਦੇ। ਅਸੀਂ ਸੋਚਿਆ ਇਸ ਗਲੀ ਦੀ ਗੱਲਬਾਤ ਕਰੀਏ ਕਿ ਗਲੀ ਵੀ ਕਿੱਦਾਂ ਮਹਿਸੂਸ ਕਰਦੀ ਹੈ ਜੇ ਇਹਦੇ ਵਿੱਚ ਜਾਨ ਹੁੰਦੀ। ਅੱਜ ਅਸੀਂ ਉਹਦੇ 'ਚ ਜਾਨ ਪਾਉਣ ਦੀ ਕੋਸ਼ਿਸ਼ ਕੀਤੀ ਹੈ। ਦੱਸਿਓ ਤੁਸੀਂ, ਕਿਆ ਇਸ ਗਲੀ 'ਚੋਂ ਲੰਘੇ ਹੋ? ਕਿਹੜਾ ਰੂਟ ਤੁਸੀਂ ਇਸ ਗਲੀ 'ਚੋਂ ਲਿਆ ਏ ਕਿ ਮਾਡਲ ਟਾਊਨ ਗਏ ਹੋ, ਸ਼ਾਸਤਰੀ ਨਗਰ ਗਏ ਹੋ ਜਾਂ ਫਿਰ ਜਵਾਹਰ ਕੈਂਪ ਜਾਣ ਲਈ ਇਹਦੀ ਵਰਤੋਂ ਕਰਦੇ ਹੋ?
ਕਮੈਂਟਸ ਦੇ ਵਿੱਚ ਜ਼ਾਹਿਰ ਜ਼ਰੂਰ ਕਰਿਓ। Ludhiana Post ਲਈ ਮਨੀਤ ਸਿੰਘ, ਬਹੁਤ ਬਹੁਤ ਧੰਨਵਾਦ।